ਜੋ ਛਾਉਣੀ ਦਾਣਾ ਮੰਡੀ ਦੇ ਕੋਲ, ਉਹਦੇ ਬਾਰੇ ਦੱਸੋ।
ਇਹ ਜੀ ਇੱਕ ਬਲਜਿੰਦਰ ਸਿੰਘ ਲਾਡੀ ਨਾਂ ਦਾ ਬੰਦਾ, ਇਹ ਧਰਮਕੋਟ ਸਾਈਡ ਦਾ ਹੈ। ਇਹ ਇੱਕ ਗੱਡੀ 'ਚ ਆ ਰਿਹਾ ਸੀ, ਸਿਆਜ਼ ਗੱਡੀ ਸੀ। ਉਹ ਸਾਡੇ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਆਫਿਸਰਸ ਵੱਲੋਂ। ਉਹਨਾਂ ਨੇ ਜਦੋਂ ਚੈਕਿੰਗ ਚੱਲ ਰਹੀ ਸੀ, ਚੈਕਿੰਗ ਦੌਰਾਨ ਰੋਕਣ ਲਈ ਇਹਨਾਂ ਨੂੰ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਨਾਕਾ ਤੋੜ ਕੇ ਭਜਾ ਲਈ। ਫਿਰ ਅੱਗੇ ਜਾ ਕੇ ਜਦੋਂ ਸਾਡੀ ਟੀਮ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਉਸ ਵੱਲੋਂ ਇਮੀਡੀਏਟਲੀ ਨਿਕਲਦੇ ਸਾਰ ਉਸਨੇ ਪੁਲਿਸ ਪਾਰਟੀ ਤੇ ਫਾਇਰ ਤੇ ਉਹਨੇ ਫਾਇਰ ਕਰਦੇ ਜਵਾਬੀ ਫਾਇਰ 'ਚ ਉਹਦੇ ਗੋਲੀ ਲੱਗੀ। ਉਸ ਤੋਂ ਉੱਥੇ ਮੌਕੇ ਤੋਂ ਹੀ 2 ਕਿਲੋ ਤੋਂ ਉੱਪਰ, 2 ਕਿਲੋ 114 ਗ੍ਰਾਮ ਹੈਰੋਇਨ ਬਰਾਮਦ ਤੇ ਉਹਦਾ ਚੈੱਕ ਵੀ ਕੀਤਾ, ਰਿਕਾਰਡ ਚੈੱਕ ਕੀਤਾ ਇਮੀਡੀਏਟਲੀ ਤੇ ਉਹਦੇ ਤੋਂ ਪਾਇਆ ਵੀ ਪੁਰਾਣੇ ਵੀ ਇਸ ਤੇ ਕਈ ਪਰਚੇ ਐਨਡੀਪੀਐਸ ਦੇ ਦਰਜ ਹੈ। ਤੇ ਇਹ ਇੱਕ ਡਰੱਗ ਤਸਕਰ ਹੈ ਤੇ ਨਾਲ ਇਸਨੇ ਇਹ ਵਧੀਆ ਬਚਤ ਰਹੀ ਜਿਹੜੀ ਸਾਡੀ ਪੁਲਿਸ ਵੱਲੋਂ ਫਾਇਰ ਕੀਤਾ, ਸਾਡੇ ਜਵਾਨ ਦੇ ਸਾਡੀ ਗੱਡੀ ਦੇ ਲੱਗੇ ਤੇ ਉਹ ਬਚਤ ਰਹਿ ਗਈ, ਪਰ ਇਹਨਾਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਸਾਡੇ ਜਿਹੜੇ ਸੀਆਈਏ ਇੰਚਾਰਜ ਪਾਰਟੀ ਜਿਹੜੀ ਸਾਡੀ ਟੀਮ ਸੀ, ਉਹਨਾਂ ਨੇ ਮੁਸਤੈਦੀ ਦੇ ਨਾਲ ਉਸ ਨੂੰ ਕਾਬੂ ਕੀਤਾ।
ਸਰ, ਜਿਹੜਾ ਬਲਜਿੰਦਰ ਸਿੰਘ ਤਸਕਰ ਹੈ, ਇਹ ਇਕੱਲਾ ਸੀ ਕਿ ਉਹਦੇ ਨਾਲ ਹੋਰ ਵੀ ਸਾਥੀ ਸਨ?
ਇਹ ਇਕੱਲਾ ਹੀ ਸੀਗਾ ਜੀ ਜੋ ਗੱਡੀ 'ਚ ਹੈ, ਪਿੱਛੇ ਹੋ ਸਕਦਾ ਕੋਈ ਹੋਰ ਹੋਵੇ, ਤਾਂ ਉਹ ਅਸੀਂ
ਇਹਦੇ ਕੋਲ ਹਥਿਆਰ ਵੀ ਬਰਾਮਦ ਹੋਏ ਕੋਈ?
ਇਹ ਤੋਂ ਹਥਿਆਰ ਉੱਥੇ ਹੀ ਬਰਾਮਦ ਹੋਇਆ ਜੀ, ਪਿਸਟਲ ਹੈ।
ਸਰ, ਕਿੱਥੋਂ ਲੈ ਕੇ ਜਾ ਰਹੇ ਸੀ ਤੇ ਕਿੱਥੇ ਲਿਜਾਣੀ ਸੀ ਇਹਨੇ?
ਹਜੇ ਤਾਂ ਪੁੱਛਗਿੱਛ ਹੈ ਜੀ, ਹਜੇ ਤਾਂ ਉਸ ਨੂੰ ਜਿਵੇਂ ਹਸਪੀਟਲ ਹੈ ਤੇ ਉਸ ਤੋਂ ਬਾਅਦ ਪੁੱਛਗਿੱਛ।
ਸਰ, ਜਿਹੜੇ ਇਹਦੇ ਪਰਚੇ, ਫਿਰੋਜ਼ਪੁਰ 'ਚ ਜਾਂ ਹੋਰ ਕਿਸੇ ਅਦਰ ਡਿਸਟ੍ਰਿਕਟ 'ਚ?
ਅਲੱਗ-ਅਲੱਗ ਥਾਂ ਤੇ।